ਜੋ ਇਹ ਪੁਲਿਸ ਰੇਡ ਰਹੀ ਹੈ, ਕਿਸ ਤਰ੍ਹਾਂ ਹੈਗਾ ਇਹ?
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ ਹੀ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਰ ਦੇ ਡਾਇਰੈਕਸ਼ਨ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਕਾਸੋ ਆਪਰੇਸ਼ਨ ਚੱਲ ਰਿਹਾ, ਕੋਰਡਨ ਐਂਡ ਸਰਚ, ਜਿਹਦੇ ਵਿੱਚ ਅ, ਲੁਧਿਆਣਾ ਰੂਰਲ ਪੁਲਿਸ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤੋਂ ਅੱਜ ਅਸੀਂ ਇੱਥੇ ਅ, ਅ, ਜਿਹੜਾ ਹੈਗਾ ਹੈ, ਅ, ਇੱਕ ਮੁਹੱਲੇ ਦੇ ਵਿੱਚ ਆਏ ਹਾਂ, ਜ- ਅ, ਜਿਹੜਾ ਮੁੱਲਾਂਪੁਰ ਦਾਖਾਂ ਦੇ ਇੰਦਰਾ ਕਲੋਨੀ ਤੇ ਪ੍ਰੇਮ ਨਗਰ। ਸੋ ਉਹਨੂੰ ਅਸੀਂ ਟਾਰਗੇਟ ਕੀਤਾ ਹੈ, ਜਿੱਥੇ ਸਾਡੇ ਪੁਰਾਣੇ ਜਿਹੜੇ ਐਨਡੀਪੀਐਸ ਦੇ ਦੋਸ਼ੀ ਹੈਗੇ ਨੇ, ਉਹ ਇੱਥੇ ਰਿਜ਼ਾਈਡ ਕਰ ਰਹੇ ਨੇ। ਪਹਿਲਾਂ ਚੌਦਾਂ ਬੰਦੇ ਅਸੀਂ ਆਇਡੈਂਟੀਫਾਈ ਕੀਤੇ ਹੈ, ਸੋ ਉਹਨਾਂ ਦੇ ਘਰਾਂ ਤੇ ਰੇਡ ਜਾਰੀ ਹੈ ਤੇ ਅ, ਜੋ ਵੀ ਆਊਟਕਮ ਹੋਇਆ ਇਸ ਪੂਰੀ ਰੇਡ ਦਾ, ਪੂਰੇ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਅ, ਜਿੱਥੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਤੁਹਾਨੂੰ ਬਾਅਦ ਦੇ ਵਿੱਚ ਅਸੀਂ ਬਰੀਫ ਕਰ ਦਾਂਗੇ। ਸੋ ਮੇਨ ਮਕਸਦ ਇਹਦਾ ਕਾਸੋ ਆਪਰੇਸ਼ਨ ਦਾ ਇਹੀ ਹੁੰਦਾ ਕਿ ਜਿਹੜੇ ਇੱਕ ਤਾਂ ਪਹਿਲੀ ਗੱਲ ਹੈ ਕਿ ਐਨਡੀਪੀਐਸ ਦੇ ਜਿਹੜੇ ਦੋਸ਼ੀ ਹੁੰਦੇ ਨੇ, ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਪੈਡਲਿੰਗ ਕਰਦੇ ਨੇ ਡਰੱਗਸ ਦੀ, ਉਹਨਾਂ ਨੂੰ ਇੱਕ ਮੈਸੇਜ ਦੇਣਾ ਕਿ ਪੰਜਾਬ ਪੁਲਿਸ ਅ, ਪੂਰੀ ਤਰ੍ਹਾਂ ਐਕਟਿਵ ਹੈਗੀ ਹੈ ਅ, ਇਹਨਾਂ ਨੂੰ ਕਰਬ ਕਰਨ ਲਈ, ਇਹਨਾਂ ਨੂੰ ਨੱਥ ਪਾਉਣ ਲਈ। ਤੇ ਸੈਕੰਡਲੀ ਜਿਹੜੇ ਆਮ ਲੋਕ ਹੈ, ਉਹਨਾਂ 'ਚ ਇੱਕ ਕੌਨਫੀਡੈਂਸ ਮੈਜਰ ਬਿਲਡ ਕਰਨਾ ਕਿ ਅ, ਜਿਹੜੀ ਹੈਗੀ ਹੈ ਸੇਫਟੀ ਤੇ ਸਿਕਿਉਰਿਟੀ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਵੱਲੋਂ ਮੇਨਟੇਨ ਕੀਤੀ ਜਾਊਗੀ।